ਜਿੱਥੇ ਪੰਜਾਬ ਭਰ ਦੇ ਵਿੱਚ ਧੁੰਦ ਦਾ ਕਹਿਰ ਵੇਖਣ ਨੂੰ ਮਿਲ ਰਿਹਾ ਤੇ ਅੱਜ ਅਸੀਂ ਤੁਹਾਨੂੰ ਲੈ ਕੇ ਆਏ ਅੰਮ੍ਰਿਤਸਰ ਦੇ ਨਾਲ ਲੱਗਦੇ ਪਿੰਡ ਮਾਨਾਂਵਾਲੇ ਦੇ ਵਿਖੇ, ਕਿਉਂਕਿ ਜੇ ਗੱਲ ਕਰ ਲਈਏ ਅੰਮ੍ਰਿਤਸਰ ਸ਼ਹਿਰ ਦੀ ਤਾਂ ਸ਼ਹਿਰ ਦੇ ਵਿੱਚ ਧੁੰਦ ਦਾ ਪ੍ਰਕੋਪ ਜੋ ਬਹੁਤ ਘੱਟ ਵੇਖਣ ਨੂੰ ਮਿਲ ਰਿਹਾ, ਪਰ ਦਿਹਾਤੀ ਏਰੀਆ ਦੀ ਗੱਲ ਕਰੀਏ ਤਾਂ ਤੁਸੀਂ ਵੇਖ ਸਕਦੇ ਹੋ ਕਿ ਇਸ ਵਕਤ ਅਸੀਂ ਜੋ ਅੰਮ੍ਰਿਤਸਰ ਦਿੱਲੀ ਹਾਈਵੇ ਵਿਖੇ ਮੌਜੂਦ ਹਾਂ। ਤਾਂ ਇਹ ਸੜਕ ਜੋ ਸਿੱਧਾ ਦਿੱਲੀ ਤੋਂ ਅੰਮ੍ਰਿਤਸਰ ਨੂੰ ਤਾਂ ਅੰਮ੍ਰਿਤਸਰ ਦਿੱਲੀ ਜਾਂਦੀ ਆ, ਤਾਂ ਇੱਥੇ ਤੁਸੀਂ ਧੁੰਦ ਦਾ ਪ੍ਰਕੋਪ ਵੇਖ ਸਕਦੇ, ਕਾਫੀ ਜ਼ਿਆਦਾ ਜੋ ਇੱਥੇ ਫੈਲਿਆ ਹੋਇਆ। ਤਾਂ ਉੱਥੇ ਜੇਕਰ ਦਿਨੋਂ ਰੋਜ਼ ਦੀ ਗ੍ਰਾਫ ਦੀ ਗੱਲ ਕਰੀਏ ਤਾਂ ਕਹਿ ਸਕਦੇ ਹਾਂ ਕਿ ਰੋਜ਼ ਜੋ ਗੱਲ ਕਰ ਲਈਏ, ਹਰ ਰੋਜ਼ ਜੋ ਧੁੰਦ ਦਾ ਪ੍ਰਕੋਪ ਆ ਵੱਧਦਾ ਸ਼ੁਰੂ ਹੁੰਦਾ ਜਾ ਰਿਹਾ। ਤਾਂ ਇਹ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ ਅੰਮ੍ਰਿਤਸਰ ਦੇ ਮਾਨਾਂਵਾਲੇ ਪਿੰਡ ਤੋਂ। ਤਾਂ ਕੁਝ ਨੌਜਵਾਨਾਂ ਦੇ ਨਾਲ ਵੀ ਗੱਲ ਕਰਨ ਦੀ ਵੀ ਕੋਸ਼ਿਸ਼ ਕਰਾਂਗੇ ਕਿ ਕਿੰਨਾ ਕੁ ਜੋ ਦਿੱਕਤ ਪਰੇਸ਼ਾਨੀ ਦਾ ਜੋ ਸਾਹਮਣਾ ਜੋ ਕਰਨਾ ਪੈਂਦਾ। ਤਾਂ ਤੁਸੀਂ ਵੇਖ ਸਕਦੇ ਹੋ ਕਿ ਕਾਫੀ ਜ਼ਿਆਦਾ ਜੋ ਧੁੰਦ ਇੱਥੇ ਹੈਗੀ ਆ। ਤਾਂ ਕੁਝ ਜੋ ਰਾਹ ਚਾਲਕ ਹੈਗੇ ਨੇ, ਸਾਡੇ ਨਾਲ ਵੀ ਮੌਜੂਦ ਹੈਗੇ ਨੇ ਤੇ ਗੱਲ ਕਰਾਂਗੇ। ਹਾਂਜੀ ਸਰ, ਕਿੱਥੇ ਚੱਲੇ ਹੋ ਤੁਸੀਂ ਤੇ ਕਿੱਥੋਂ ਆਏ ਹੋ?
ਮਾਨਾਂਵਾਲੇ ਤੋਂ ਹੀ ਆਏ ਜੀ, ਬੇਟੇ ਨੂੰ ਛੱਡਣ ਚੱਲਿਆ ਬੱਸ ਤੇ ਚੜਾਉਣ।
ਤਾਂ ਕਾਫੀ ਜ਼ਿਆਦਾ ਧੁੰਦ ਅੱਜ ਜੋ ਹੋਈ ਆ, ਤਾਂ ਕਿੰਨੀ ਕੁ ਦਿੱਕਤ ਹੋ ਜਾਂਦੀ ਧੁੰਦ ਦੇ ਵਿੱਚ ਗੱਡੀ ਚਲਾਉਣ?
ਧੁੰਦ ਦਿੱਕਤ ਤੇ ਕਾਫੀ ਹੁੰਦੀ ਆ, ਉਹ ਬਲਿੰਕਰ ਲਾ ਕੇ ਚਲਾਉਣਾ ਪੈਂਦੀ ਗੱਡੀ, ਉਹ ਤਾਂ ਤੇ ਹੌਲੀ ਕਾਫੀ ਜਾਣਾ ਪੈਂਦਾ।
ਤਾਂ ਜੀ ਬਿਲਕੁਲ ਜੀ ਜੀ।
ਕਈ ਗੱਡੀਆਂ ਅਜੇ ਵੀ ਬਹੁਤ ਮਤਲਬ ਤੇਜ਼ ਆ ਰਹੀਆਂ, ਫਿਰ ਉਹਦੇ ਪ੍ਰੋਬਲਮ ਬੜੀ ਹੁੰਦੀ ਹੈ।
ਤਾਂ ਜੀ ਬਿਲਕੁਲ, ਜਿਵੇਂ ਤੁਸੀਂ ਦੇਖਿਆ ਕਿ ਜੋ ਲੋਕ ਨੇ, ਜੋ ਰਾਹ ਚਾਲਕ ਨੇ, ਤਾਂ ਉਹਨਾਂ ਵੱਲੋਂ ਵੀ ਕਿਹਾ ਜਾ ਰਿਹਾ ਕਿ ਕਾਫੀ ਜੋ ਦਿੱਕਤ ਧੁੰਦ ਦੇ ਨਾਲ ਵੇਖਣ ਨੂੰ ਮਿਲਦੀ ਹੈ। ਤਾਂ ਕਈ ਗੱਡੀਆਂ ਜੋ ਕਾਫੀ ਤੇਜ਼ ਵੀ ਚੱਲ ਰਹੀਆਂ ਦਿਖਾਈ ਦੇ ਰਹੀਆਂ ਨੇ। ਪਰ ਉੱਥੇ ਜੇਕਰ ਪ੍ਰਸ਼ਾਸਨ ਦੀ ਗੱਲ ਕਰ ਲਈਏ, ਪ੍ਰਸ਼ਾਸਨ ਵੱਲੋਂ ਵੀ ਕਿਤੇ ਨਾ ਕਿਤੇ ਕਹਿ ਸਕਦੇ ਕਿ ਰੋਡ ਸੇਫਟੀ ਨੂੰ ਲੈ ਕੇ ਕੋਈ ਸਪੀਡ ਲਿਮਟ, ਕਿਉਂਕਿ ਧੁੰਦ ਦੇ ਦਿਨਾਂ ਦੇ ਵਿੱਚ ਕਾਫੀ ਜ਼ਿਆਦਾ ਜੋ ਐਕਸੀਡੈਂਟ ਦਾ ਖਤਰਾ ਜੋ ਵੇਖਣ ਨੂੰ ਮਿਲਦਾ, ਕਾਫੀ ਜ਼ਿਆਦਾ ਐਕਸੀਡੈਂਟਸ ਵੇਖਣ ਨੂੰ ਮਿਲਦੇ ਨੇ। ਤਾਂ ਕੁਝ ਹੋਰ ਵੀ ਜੋ ਲੋਕ ਸਾਡੇ ਨਾਲ ਮੌਜੂਦ ਨੇ। ਹਾਂਜੀ ਭਾਜੀ, ਤੁਸੀਂ ਕਿੱਥੋਂ ਆਏ ਹੋ? ਤਾਂ ਇੰਨੀ ਧੁੰਦ ਦੇ ਵਿੱਚ ਕਿੰਨੀ ਕੁ ਦਿੱਕਤ ਹੋ ਰਹੀ ਆ?
ਭਾਈ, ਬਹੁਤ ਜ਼ਿਆਦਾ ਦਿੱਕਤ ਹੁੰਦੀ ਆ। ਇਹਦਾ ਮੈਂ ਇਹ ਵੇਖੋ ਵੀ ਭਾਈ, ਤੁਹਾਡੇ ਸਾਹਮਣੇ ਅੰਮ੍ਰਿਤਸਰ ਦੇ ਵਿੱਚ ਮਾਨਾਂਵਾਲੇ ਰੋਡ ਤੇ ਵੇਖੋ ਕਿੰਨਾ ਵੇਖੋ ਜਾਮ ਵੀ ਇਦਾਂ ਲੱਗ ਜਾਂਦਾ ਭਾਈ, ਫਿਰ ਐਕਸੀਡੈਂਟ ਵੀ ਹੋ ਜਾਂਦੇ ਆ। ਇੱਕ ਰੋਡ ਬੰਦ ਕੀਤਾ, ਇੱਕ ਚੱਲਣ ਡਿਆ ਜਾਂਦਾ ਭਾਜੀ, ਇਹ ਤਿੰਨੇ ਚਲਾਉਣ ਫਿਰ ਥੋੜੀ ਜਿਹੀ ਪ੍ਰੋਬਲਮ ਘਟ ਜਾਂਦੀ ਆ। ਤਾਂ ਧੁੰਦ ਤਾਂ ਭਾਈ ਬਹੁਤ ਜ਼ਿਆਦਾ ਹੀ ਪੈਣ ਡਈ ਹੈ। ਹੁਣ ਤਾਂ ਥੋੜੀ ਜਿਹੀ ਚਲੋ ਘਟ ਗਈ ਆ, ਪਹਿਲਾਂ ਤਾਂ ਕੁਛ ਦੀਦਾ ਹੀ ਨਹੀਂ ਭਾਈ। 10 ਕਦਮ ਜਾਓਗੇ ਤਾਂ ਵੀ ਨਹੀਂ ਤੁਹਾਨੂੰ ਦੀਦਾ ਕੁਛ ਵੀ, ਗਾੜੀ ਇਹ ਵੀ ਨਹੀਂ ਪਤਾ ਕਿਹੜੀ ਚੀਜ਼ ਆਉਣ ਡਈ, ਕਿਹੜੀ ਨਹੀਂ ਆਉਣ ਡਈ। ਹਾਂਜੀ, ਬਾਕੀ ਇਹੋ ਹੀ ਆ ਕਿ ਭਾਈ ਧੁੰਦ ਦਾ ਜ਼ਿਆਦਾ ਵਾ, ਬਾਕੀ ਹੋਰ ਤਾਂ ਚਲੋ ਠੀਕ ਹੀ ਆ।
ਹਾਂ ਜੀ ਬਿਲਕੁਲ, ਜਿਵੇਂ ਤੁਸੀਂ ਵੇਖ ਸਕਦੇ ਹੋ ਕਿ ਸਕੂਲ ਦੇ ਜੋ ਛੋਟੇ-ਛੋਟੇ ਬੱਚੇ ਨੇ, ਉਹ ਵੀ ਜੋ ਦਿਨ ਵੇਲੇ ਜੋ ਤਿਆਰ ਹੋ ਕੇ ਸਕੂਲ ਨੂੰ ਜਾਂਦੇ ਨੇ, ਤਾਂ ਕਾਫੀ ਜ਼ਿਆਦਾ ਜੋ ਧੁੰਦ ਦਾ ਸਾਹਮਣਾ ਕਰਦੇ ਹੋਏ ਸਕੂਲ ਵੱਲ ਨੂੰ ਆਪਣੇ ਜੋ ਜਾਂਦੇ ਦਿਖਾਈ ਦੇ ਰਹੇ ਨੇ। ਤਾਂ ਪ੍ਰਸ਼ਾਸਨ ਦੀ ਗੱਲ ਕਰ ਲਈਏ ਤਾਂ ਜ਼ਰੂਰ ਪ੍ਰਸ਼ਾਸਨ ਨੂੰ ਚਾਹੀਦਾ ਕਿ ਕਿਤੇ ਨਾ ਕਿਤੇ ਰੋਡ ਸੇਫਟੀ ਨੂੰ ਵੀ ਲੈ ਕੇ ਕੋਈ ਨਵੀਆਂ ਅਪਡੇਟਸ ਲੈਣੀਆਂ ਚਾਹੀਦੀਆਂ ਨੇ। ਤਾਂ ਉੱਥੇ ਮੌਸਮ ਵਿਭਾਗ ਦੀ ਗੱਲ ਕਰੀਏ ਤਾਂ ਜ਼ਰੂਰ ਪਿਛਲੇ ਕੁਝ ਦਿਨਾਂ ਤੋਂ ਮੌਸਮ ਵਿਭਾਗ ਵੱਲੋਂ ਵੀ ਕਿਹਾ ਜਾ ਰਿਹਾ ਸੀਗਾ ਕਿ ਜੋ ਧੁੰਦ ਆ, ਉਹ ਕਿਤੇ ਨਾ ਕਿਤੇ ਆਉਣ ਵਾਲੇ ਦਿਨਾਂ ਦੇ ਵਿੱਚ ਬਹੁਤ ਜ਼ਿਆਦਾ ਵੇਖਣ ਨੂੰ ਮਿਲੇਗੀ। ਤਾਂ ਉੱਥੇ ਹੀ ਤੁਹਾਡੇ ਨਾਲ ਤਸਵੀਰਾਂ ਅੰਮ੍ਰਿਤਸਰ ਦੇ ਮਾਨਾਂਵਾਲੇ ਤੋਂ ਸਾਂਝੀਆਂ ਕਰ ਰਹੇ ਹਾਂ, ਕਿਉਂਕਿ ਹਰ ਰੋਜ਼ ਕਿਤੇ ਨਾ ਕਿਤੇ ਕੋਈ ਐਕਸੀਡੈਂਟ ਦੀ ਘਟਨਾਵਾਂ ਵੇਖਣ ਨੂੰ ਮਿਲਦੀਆਂ ਨੇ। ਕਿਤੇ ਨਾ ਕਿਤੇ ਪੰਜਾਬ ਦੇ ਵਿੱਚ ਧੁੰਦ ਦੇ ਕਾਰਨ ਗੱਡੀਆਂ ਇੱਕ ਦੂਜੇ ਦੇ ਨਾਲ ਟਕਰਾਈਆਂ ਵੀ ਵੇਖਦੀਆਂ ਨੇ। ਤਾਂ ਉੱਥੇ ਹੀ ਤੁਹਾਡੇ ਨਾਲ ਅੰਮ੍ਰਿਤਸਰੋਂ ਵੀ ਤਸਵੀਰਾਂ ਸਾਂਝੀਆਂ ਕਰ ਰਹੇ ਹਾਂ। ਤਾਂ ਇੱਕ ਇਹ ਵੀ ਚੀਜ਼ ਕਹਿਣੀ ਚਾਹਾਂਗੇ ਕਿ ਅਗਰ ਤੁਸੀਂ ਘਰੋਂ ਕਿਤੇ ਚੱਲੇ ਹੋ ਤਾਂ ਇਹ ਦਿਨਾਂ ਦੇ ਵਿੱਚ ਜ਼ਰੂਰ ਥੋੜਾ ਇਹ ਚੀਜ਼ ਦਾ ਧਿਆਨ ਰੱਖਿਆ ਜਾਵੇ ਕਿ ਗੱਡੀਆਂ ਦੇ ਜਿਹੜੇ ਲਾਈਟਸ ਨੇ ਧੁੰਦ ਦੇ ਵਿੱਚ, ਉਹ ਜ਼ਰੂਰ ਔਨ ਕਰਕੇ ਚਲੋ ਤੇ ਨਾਲ ਜੋ ਡਿਪਰਸ ਨੇ ਤਾਂ ਉਹ ਚੀਜ਼ ਦੀ ਜ਼ਰੂਰ ਵਰਤੋਂ ਕਰੋ, ਕਿਉਂਕਿ ਜੋ ਰਾਹ ਚਾਲਕ ਹੈਗੇ ਨੇ, ਜੋ ਰਸਤੇ ਦੇ ਵਿੱਚ ਜੋ ਕਹਿ ਸਕਦੇ ਕਿ ਕਾਫੀ ਜ਼ਿਆਦਾ ਸਫ਼ਰ ਕਰਦੇ ਨੇ, ਉਹਨਾਂ ਨੂੰ ਕਿਸੇ ਚੀਜ਼ ਦੀ ਕੋਈ ਦਿੱਕਤ ਪਰੇਸ਼ਾਨੀ ਨਾ ਹੋ ਸਕੇ। ਤਾਂ ਉੱਥੇ ਤੁਹਾਡੇ ਨਾਲ ਤਸਵੀਰਾਂ ਸਾਂਝੀਆਂ ਕੀਤੀਆਂ ਅੱਜ ਦੀਆਂ ਅੰਮ੍ਰਿਤਸਰ ਦੇ ਮਾਨਾਂਵਾਲੇ ਤੋਂ। ਕਾਫੀ ਜ਼ਿਆਦਾ ਧੁੰਦ ਦਾ ਪ੍ਰਕੋਪ ਇੱਥੇ ਵੇਖਣ ਨੂੰ ਮਿਲ ਰਿਹਾ। ਤਾਂ ਜੋ ਰਾਹਗੀਰਾਂ ਦਾ ਵੀ ਕਹਿਣਾ ਸੀਗਾ ਕਿ ਗੱਡੀਆਂ ਜੋ ਨੇ ਕਈ ਤੇਜ਼ ਵੀ ਚੱਲਦੀਆਂ ਨੇ, ਤਾਂ ਲੋਕਾਂ ਨੂੰ ਇਹਨਾਂ ਦਿਨਾਂ ਦੇ ਵਿੱਚ ਗੱਡੀਆਂ ਬਹੁਤ ਕਹਿ ਸਕਦੇ ਕਿ ਧਿਆਨ ਨਾਲ ਹੌਲੀ ਚਲਾਉਣੀਆਂ ਚਾਹੀਦੀਆਂ ਨੇ। ਤਾਂ ਉੱਥੇ ਸਕੂਲ ਦੇ ਬੱਚੇ ਵੀ ਜੋ ਦਿਨ ਵੇਲੇ ਜੋ ਸਕੂਲ ਨੂੰ ਜਾਂਦੇ ਨੇ, ਤਾਂ ਕਹਿ ਸਕਦੇ ਹਾਂ ਕਿ ਜਿਹੜੇ ਆਟੋ ਚਾਲਕ ਵੀ ਹੈਗੇ ਨੇ, ਇਹ ਚੀਜ਼ ਦਾ ਧਿਆਨ ਰੱਖਣ ਤਾਂ ਜੋ ਕਿ ਕੋਈ ਕਿਸੇ ਚੀਜ਼ ਦਾ ਕੋਈ ਵੱਡੇ ਹਾਦਸੇ ਦਾ ਸ਼ਿਕਾਰ ਨਾ ਹੋ ਸਕੇ। ਕੈਮਰਾਮੈਨ ਸੰਦੀਪ ਕੁਮਾਰ ਦੇ ਨਾਲ ਅਕਸ਼ੇ ਸੁਨਕ, ਜਗਬਾਣੀ ਟੀਵੀ, ਅੰਮ੍ਰਿਤਸਰ।